ਅੱਜ ਦਾ ਜੋ ਪਾਵਨ ਦਿਹਾੜਾ ਹੈ, ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ, ਸ਼ਮਸ਼ੇਰੇ ਬਹਾਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਤਿਨਾਂ ਨੂੰ ਦਿੱਲੀ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੀ ਸ਼ਹਾਦਤ ਤੋਂ ਦੋ ਦਿਨ ਪਹਿਲਾਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਨਾਵੇਂ ਪਾਤਸ਼ਾਹ ਦੇ ਪਾਵਨ ਸ਼ਹੀਦੀ ਦਿਹਾੜੇ, ਉਹਦੇ ਵਿੱਚ ਸਾਰਾ ਪ੍ਰਕਰਨ ਆ ਜਾਵੇਗਾ ਵੀ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਪਰਉਪਕਾਰ ਹਿੱਤ ਆਪ ਔਰੰਗੇ ਦੀ ਕੈਦ ਵਿੱਚ ਗਏ ਹਨ। ਜਿਹੜਾ ਅੱਜ ਦਾ ਦਿਨ ਹੈ, ਇਸ ਦਿਨ ਮਹਾਰਾਜ ਸਾਹਿਬ ਜੀ ਪਿੰਜਰੇ ਦੇ ਵਿੱਚ ਨੇ ਗੁਰੂ ਤੇਗ ਬਹਾਦਰ ਸਾਹਿਬ, ਤੇ ਜਿਸ ਪਿੰਜਰੇ 'ਚ ਮਹਾਰਾਜ ਹਨ ਉੱਥੇ ਗੁਰਸਿੱਖ ਪਹੁੰਚੇ ਹਨ ਪਾਤਸ਼ਾਹ ਜੀ ਦੇ ਕੋਲ। ਅਬਦੁੱਲਾ ਦਰੋਗਾ ਜਿਹੜਾ ਸੀ ਉੱਥੋਂ ਦਾ, ਮਹਾਰਾਜ ਦਾ ਪ੍ਰੇਮੀ ਹੋਣ ਕਰਕੇ ਸਿੱਖਾਂ ਦੀ ਮੁਲਾਕਾਤ ਕਰਾ ਦਿੰਦਾ ਸੀ। ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਮਾਈ ਭਾਈ ਗੁਰਸਿੱਖ ਸੰਗਤਾਂ ਬੜੀਆਂ ਉਦਾਸ ਹੋ ਗਈਆਂ ਵੀ ਮਹਾਰਾਜ ਕੁਝ ਦੱਸ ਕੇ ਨਹੀਂ ਗਏ ਵੀ ਆਉਣਾ ਜਾਂ ਕਦੋਂ ਆਉਣਾ। ਫਿਰ ਸੰਗਤ ਵੱਲੋਂ ਸੁਨੇਹਾ ਲੈ ਕੇ ਗੁਰਸਿੱਖ ਗਏ ਸੀ ਕੁਝ, ਸਾਰੀ ਵੈਰਾਗ ਦੀ ਗੱਲ ਦੱਸੀ ਨਾਵੇਂ ਪਾਤਸ਼ਾਹ ਨੂੰ, ਮਹਾਰਾਜ ਸੰਗਤ ਵੀ ਵੈਰਾਗ ਕਰਦੀ ਹੈ, ਤੁਹਾਡੇ ਮਾਤਾ ਸ੍ਰੀ ਨਾਨਕੀ ਜੀ ਵੀ ਬੜਾ ਵੈਰਾਗ ਕਰਦੇ ਨੇ, ਤੁਹਾਡੇ ਮਹਿਲ ਸ੍ਰੀ ਗੁਜਰੀ ਜੀ ਵੀ ਬਹੁਤ ਵੈਰਾਗ ਵਿੱਚ ਹਨ, ਵੀ ਸਤਿਗੁਰੂ ਜੀ ਸਾਨੂੰ ਕੋਈ ਦੱਸ ਕੇ ਨਹੀਂ ਗਏ। ਤੇ ਫਿਰ ਪਾਤਸ਼ਾਹ ਨੇ ਦਰੋਗੇ ਅਬਦੁੱਲੇ ਨੂੰ ਕਹਿ ਕੇ ਕਾਗਜ਼ ਕਲਮ ਮੰਗਾਇਆ ਤੇ ਕੈਦ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਸ਼ਲੋਕ ਉਚਾਰੇ, ਜਿਹੜੇ ਭੋਗ ਦੇ ਸਮੇਂ ਆਪਾਂ ਸਰਵਣ ਕਰਦੇ। ਇੱਕ ਤੋਂ ਲੈ ਕੇ ਉਣੰਜਾ ਸ਼ਲੋਕਾਂ ਤੀਕਰ ਗੁਰ ਸਿੱਖਾਂ ਨੂੰ ਉਪਦੇਸ਼ ਦਿੱਤਾ ਮਹਾਰਾਜ ਸਾਹਿਬ ਜੀ ਨੇ। ਪੰਜਾਹਵਾਂ ਸ਼ਲੋਕ ਤੇ ਇਕਵੰਜਵਾਂ ਸ਼ਲੋਕ ਆਪਣੇ ਮਾਤਾ ਸ੍ਰੀ ਮਾਤਾ ਨਾਨਕੀ ਜੀ ਨੂੰ ਧੀਰਜ ਬਖਸ਼ਣ ਵਾਸਤੇ ਮਹਾਰਾਜ ਨੇ ਉਚਾਰਨ ਕੀਤਾ, ਰਾਮ ਗਿਓ ਰਾਵਣ ਗਿਓ ਵਾਲਾ ਤੇ ਇਹਦੇ ਨਾਲ ਲੱਗਦਾ। ਤੇ ਫੇਰ ਬਵੰਜਵਾਂ ਸ਼ਲੋਕ ਆਪਣੇ ਮਹਿਲ ਸ੍ਰੀ ਮਾਤਾ ਗੁਜਰੀ ਜੀ ਨੂੰ ਧੀਰਜ ਦੇਣ ਵਾਸਤੇ ਵੀ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਇਹ ਬਵੰਜਵਾਂ ਸ਼ਲੋਕ ਮਹਾਰਾਜ ਸਾਹਿਬ ਜੀ ਨੇ ਆਪਣੇ ਮਹਿਲਾਂ ਨੂੰ ਉਪਦੇਸ਼ ਦਿੱਤਾ। ਤੇ ਇੱਕ ਤਰਵੰਜਵਾਂ ਸ਼ਲੋਕ ਲਿਖਿਆ ਜਿਹਦੇ ਵਿੱਚ ਸਵਾਲ ਤੇ ਪਰਖ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗੱਜ ਜਿਉ ਹੋਵੋ ਸਹਾਇ।
ਤਾਂ ਇਹ ਸਿੱਖ ਨੂੰ ਕਿਹਾ ਵੀ ਇਹ ਤਰਵੰਜਵੇਂ ਸ਼ਲੋਕ ਦਾ ਉੱਤਰ ਸਾਨੂੰ ਦੇਣਾ ਹੈ। ਆ ਕੇ ਸ਼ਲੋਕ ਲੈ ਕੇ ਸਿੱਖ ਗਿਆ, ਚਿੱਠੀ ਸੰਗਤ ਨੂੰ ਮਹਾਰਾਜ ਸਾਹਿਬ ਜੀ ਦੇ ਹੁਕਮ ਨਾਲ ਪੜ੍ਹ ਕੇ ਸੁਣਾਈ। ਸਭ ਵੈਰਾਗ ਚਾਰ ਚੁਫੇਰੇ ਛਾ ਗਿਆ। ਬੜੇ ਵੈਰਾਗ ਵਿੱਚ ਸੰਗਤਾਂ ਨੇ, ਕਿਉਂਕਿ ਮਹਾਰਾਜ ਨੇ ਕਿਹਾ ਸਾਡਾ ਸਰੀਰ ਲੱਗੇਗਾ, ਜੇ ਅਨੰਦਪੁਰ ਸਾਹਿਬ ਹੁੰਦੇ ਚਾਲਾ ਅਸੀਂ ਫੇਰ ਵੀ ਮਾਰ ਹੀ ਜਾਣਾ ਸੀ, ਪਰ ਇੱਥੇ ਹੁਣ ਇਹਨਾਂ ਪਾਪ ਦੀਆਂ ਜੜ੍ਹਾਂ ਨੂੰ ਪੱਟ ਕੇ ਅਸੀਂ ਸ਼ਹੀਦੀ ਪਾਵਾਂਗੇ। ਤੇ ਨਾਲ ਸਿੱਖ ਨੇ ਕਿਹਾ, ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਆਹ ਸ਼ਲੋਕ ਦਾ ਉੱਤਰ ਛੇਤੀ ਦੇ ਨਾਲ ਲੈ ਕੇ ਆਉਣਾ ਹੈ। ਤਾਂ ਉਸ ਵੇਲੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਇਹ ਵਿਚਾਰਿਆ ਵੀ ਗੁਰੂ ਸਾਹਿਬ ਨੂੰ ਕਾਹਦੇ ਬੰਧਨ ਨੇ, ਅਸਲ ਵਿੱਚ ਮਹਾਰਾਜ ਪਰਖੀ ਕਰਦੇ ਹਨ। ਉਸ ਵੇਲੇ ਮਹਾਰਾਜ ਨੇ ਸ਼ਲੋਕ ਉਚਾਰਨ ਕੀਤਾ, ਬਲ ਹੋਵਾ ਬੰਧਨ ਛੁਟੇ ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੇ ਹਾਥ ਮੈਂ ਤੁਮ ਹੀ ਹੋਤ ਸਹਾਇ। ਇਹ ਦਸਵੇਂ ਪਾਤਸ਼ਾਹ ਨੇ ਸ਼ਲੋਕ ਉਚਾਰਿਆ, ਜਿਹੜਾ ਚੁਰੰਜਵਾਂ ਅੰਕ ਤੇ ਨੰਬਰ ਤੇ ਸੁਭਾਇਮਾਨ ਹੈ। ਸਿੱਖ ਛੇਤੀ ਨਾਲ ਪਹੁੰਚਿਆ ਤੇ ਜਦੋਂ ਪਹੁੰਚਿਆ ਉਹ ਅੱਜ ਦਾ ਦਿਹਾੜਾ ਸੀ ਅੰਮ੍ਰਿਤ ਵੇਲੇ ਦਾ। ਮਹਾਰਾਜ ਜੀ ਨੇ ਪੜ੍ਹਿਆ ਤੇ ਉਸੇ ਵੇਲੇ ਲਲੇਰ ਸ਼ਰੀਫਲ ਮੰਗਾਇਆ, ਪੰਜ ਪੈਸਿਆਂ ਦਾ ਪ੍ਰਬੰਧ ਕਰਕੇ ਤੇ ਥਾਲ ਦੇ ਵਿੱਚ ਰੱਖ ਕੇ ਗੁਰਸਿੱਖ ਦੇ ਰਾਹੀਂ ਦਿੱਲੀ ਤੋਂ ਹੀ ਮਹਾਰਾਜ ਨੇ ਆਪਣੇ ਧਿਆਨ ਦੁਆਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਨਮਸਕਾਰ ਕਰਕੇ ਤੇ ਗੁਰਤਾ ਗੱਦੀ ਦੀ ਮਰਿਆਦਾ ਪੂਰੀ ਕਰਨ ਦੇ ਲਈ ਨੌਵੇਂ ਪਾਤਸ਼ਾਹ ਨੇ ਗੁਰਤਾ ਗੱਦੀ ਦੀਆਂ ਨਿਸ਼ਾਨੀਆਂ ਸਿੱਖ ਨੂੰ ਬਖਸ਼ੀਆਂ ਤੇ ਨਾਲ ਤਿੰਨ ਸ਼ਲੋਕ ਗੁਰਤਾ ਗੱਦੀ ਦੇ ਸਿਰੋਪਾਇਓ ਵਜੋਂ ਮਹਾਰਾਜ ਨੇ ਉਚਾਰਨ ਕੀਤੇ, ਪਚਵੰਜਵਾਂ, ਛਪੰਜਵਾਂ ਤੇ ਸਤਵੰਜਵਾਂ। ਇਹ ਮਹਾਰਾਜ ਨੇ ਸਿਰੋਪਾਓ ਵਜੋਂ ਉਚਾਰ ਕੇ ਸਤਾਰਾਂ ਸੌ ਬੱਤੀ ਬਿਕਰਮੀ ਸੰਮਤ ਮੱਘਰ ਸੁਦੀ ਤੀਜ ਸੋਲਾਂ ਸੌ ਪਝੱਤਰ ਈਸਵੀ ਸਤਾਰਾਂ ਦਸੰਬਰ ਅੱਜ ਦੇ ਦਿਹਾੜੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਦਸਵੇਂ ਥਾਂ ਦੇ ਉੱਤੇ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਸਿੱਖ ਨੂੰ ਹੁਕਮ ਕੀਤਾ ਵੀ ਤੂੰ ਇਹ ਛੇਤੀ ਲੈ ਕੇ ਤੇ ਅਨੰਦਪੁਰ ਸਾਹਿਬ ਵਿਖੇ ਪਹੁੰਚਣਾ ਹੈ। ਉਹ ਤੋਂ ਫਿਰ ਤਿੰਨ ਦਿਨ ਬਾਅਦ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ। ਮੱਘਰ ਸੁਦੇ ਪੰਜਵੀਂ ਵਾਲੇ ਦਿਨ ਮਹਾਰਾਜ ਸਾਹਿਬ ਜੀ ਦੁਪਹਿਰ ਦੇ ਸਮੇਂ ਸ਼ਹਾਦਤ ਪਾਈ। ਸ਼ਹੀਦੀ ਦਿਹਾੜਾ ਵੀ ਮਹਾਰਾਜ ਸਾਹਿਬ ਜੀ ਦਾ ਪੰਥ ਬਹੁਤ ਸ਼ਰਧਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਮਨਾ ਰਿਹਾ ਹੈ ਤੇ ਗੁਰਤਾ ਗੱਦੀ ਆਪ ਦੇ ਦਿਨ ਬਖਸ਼ੀ। ਤੇ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਫਿਰ ਵਿਸਾਖੀ ਦੇ ਬਹੁਤ ਵੱਡਾ ਇਕੱਠ ਕਰਕੇ ਤੇ ਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਦੀ ਬੰਸ ਦੇ ਸਾਹਿਬਜ਼ਾਦੇ, ਜਿਨ੍ਹਾਂ ਦੀ ਤਿੰਨ ਸਾਲ ਉਮਰ ਸੀ, ਭਾਈ ਰਾਮ ਕੁੰਵਰ ਜੀ, ਉਹਨਾਂ ਦੇ ਰਾਹੀਂ ਗੁਰਤਾ ਗੱਦੀ ਦਾ ਤਿਲਕ ਲਵਾ ਕੇ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੂੰ ਸੰਗਤ ਦੇ ਵਿੱਚ ਗੁਰਤਾ ਗੱਦੀ ਦੀ ਮਰਿਆਦਾ ਕੀਤੀ ਗਈ। ਸੋ ਧੰਨ ਗੁਰੂ ਕਲਗੀਧਰ ਮਹਾਰਾਜ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ। ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਾਹਨ ਸ਼ਾਹ ਗੁਰੂ ਗੋਬਿੰਦ ਸਿੰਘ ਅਥਵਾ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਗੁਰਿਆਈ ਗੱਦੀ ਦੇ ਤਖਤ ਤੇ ਬਿਰਾਜਮਾਨ ਹੋਣ ਦੀਆਂ ਸਮੂਹ ਮਾਈ ਭਾਈ ਗੁਰਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਪੰਥ ਦੇ ਵਾਲੀ ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਸਮੂਹ ਸਿੱਖ ਸੰਗਤਾਂ ਨੂੰ, ਗੁਰੂ ਪੰਥ ਖਾਲਸੇ ਨੂੰ ਆਪਣੀ ਮਰਿਆਦਾ ਰਹਿਤ ਆਪਣੀ ਆਗਿਆ ਵਿੱਚ ਚੱਲਣ ਦੀ ਸਮਰੱਥਾ ਬਖਸ਼ਣ।